ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ,
ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ,
ਸੰਗਤ ਜੀ,
ਇਨਸਾਨ ਦਾ ਮਨ ਇਹੋ ਜਿਹੀ ਘਾੜਤ ਘੜੀ ਹੈ ਸਤਿਗੁਰਾਂ ਨੇ ਇਸ ਮਨ ਦੀ।
ਇਨਸਾਨ ਦਾ ਮਨ ਇਹੋ ਜਿਹੀ ਘਾੜਤ ਘੜੀ ਹੈ ਸਤਿਗੁਰਾਂ ਨੇ ਇਸ ਮਨ ਦੀ,
ਇਹ ਮਨ ਤੇ
ਇਹ ਮਨ ਤੇ
ਕਾਬੂ ਕਰਨਾ ਬੜਾ ਮੁਸ਼ਕਲ ਹੈ,
ਕਾਬੂ ਕਰਨਾ ਬੜਾ ਮੁਸ਼ਕਲ ਹੈ,
ਕਦੇ ਟਿਕ ਕੇ ਨਹੀਂ ਬਹਿੰਦਾ।
ਕਦੇ ਟਿਕ ਕੇ ਨਹੀਂ ਬਹਿੰਦਾ।
ਇੱਕ ਥਾਂ ਤੇ ਬੈਠੇ ਹੁੰਨੇ ਹਾਂ ਆਪਾਂ, ਅੱਜ ਇੱਥੇ ਹੀ ਬੈਠੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਤੇ ਆਪਣਾ ਮਨ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵਾਪਸ ਆ ਗਿਆ ਹੈ,
ਇੱਕ ਥਾਂ ਤੇ ਬੈਠੇ ਹੁੰਨੇ ਹਾਂ ਆਪਾਂ, ਅੱਜ ਇੱਥੇ ਹੀ ਬੈਠੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਤੇ ਆਪਣਾ ਮਨ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵਾਪਸ ਆ ਗਿਆ ਹੈ,
ਤੇ ਪਤਾ ਨਹੀਂ ਕਿੱਥੇ ਕਿੱਥੇ ਟੁਰਿਆ ਫਿਰ ਰਿਹਾ।
ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰ ਰਿਹਾ।
ਸਰੀਰ ਆਪਣਾ ਇੱਥੇ ਬੈਠਾ ਹੈ ਤੇ ਮਨ ਪਤਾ ਨਹੀਂ ਕੀ ਕੁਝ ਕੰਮਕਾਰ ਕਰ ਚੁੱਕਿਆ ਹੈ।
ਸਰੀਰ ਆਪਣਾ ਇੱਥੇ ਬੈਠਾ ਹੈ ਤੇ ਮਨ ਪਤਾ ਨਹੀਂ ਕੀ ਕੁਝ ਕੰਮਕਾਰ ਕਰ ਚੁੱਕਿਆ ਹੈ।
ਇਹ ਮਨ ਐਸਾ ਹੈ, ਕਈ ਵਾਰ ਲੱਖਾਂ ਤੇ ਨਹੀਂ ਡੋਲਦਾ, ਜੇ ਡੋਲਣ ਤੇ ਆਵੇ ਤਾਂ ਚਾਰ ਪੈਸਿਆਂ ਦੀ ਚੀਜ਼ ਤੇ ਵੀ ਡੋਲ ਜਾਂਦਾ ਹੈ।
ਇਹ ਮਨ ਐਸਾ ਹੈ, ਕਈ ਵਾਰ ਲੱਖਾਂ ਤੇ ਨਹੀਂ ਡੋਲਦਾ, ਜੇ ਡੋਲਣ ਤੇ ਆਵੇ ਤਾਂ ਚਾਰ ਪੈਸਿਆਂ ਦੀ ਚੀਜ਼ ਤੇ ਵੀ ਡੋਲ ਜਾਂਦਾ ਹੈ।
ਇੱਕ ਐਸੀ ਵਾਰਤਾ ਆਉਂਦੀ ਹੈ ਕਿ ਇੱਕ ਸੇਠ
ਇੱਕ ਐਸੀ ਵਾਰਤਾ ਆਉਂਦੀ ਹੈ ਕਿ ਇੱਕ ਸੇਠ
ਬਾਜ਼ਾਰ ਦੇ ਵਿੱਚ ਦੁਕਾਨਦਾਰੀ ਕਰਿਆ ਕਰਦਾ ਹੈ
ਬਾਜ਼ਾਰ ਦੇ ਵਿੱਚ ਦੁਕਾਨਦਾਰੀ ਕਰਿਆ ਕਰਦਾ ਹੈ
ਤੇ ਨਾਲ ਹੀ ਇਸ ਦੀ ਦੁਕਾਨ ਦੇ ਇੱਕ ਸਰਦਾਰ ਦੀ ਵੀ ਦੁਕਾਨ ਹੈ।
ਤੇ ਨਾਲ ਹੀ ਇਸ ਦੀ ਦੁਕਾਨ ਦੇ ਇੱਕ ਸਰਦਾਰ ਦੀ ਵੀ ਦੁਕਾਨ ਹੈ।
ਦੋਨੇ ਬੜੇ ਪਿਆਰੇ ਮਿੱਤਰ ਨੇ, ਇੱਕ ਦੂਸਰੇ ਦੇ ਦੁੱਖ ਸੁੱਖ ਦੇ ਸਾਂਝੀ ਨੇ।
ਦੋਨੇ ਬੜੇ ਪਿਆਰੇ ਮਿੱਤਰ ਨੇ, ਇੱਕ ਦੂਸਰੇ ਦੇ ਦੁੱਖ ਸੁੱਖ ਦੇ ਸਾਂਝੀ ਨੇ।
ਕੀ ਹੋਇਆ ਕਿ ਇੱਕ ਦਿਨ ਸੇਠ ਦੁਕਾਨ ਤੇ ਬੈਠਾ ਹੈ ਤੇ ਘਰੋਂ ਕਿਸੇ ਗੱਲ ਵਾਸਤੇ, ਕਿਸੇ ਕੰਮ ਵਾਸਤੇ ਸੁਨੇਹਾ ਆ ਜਾਂਦਾ ਹੈ ਤੇ ਇਸ ਨੂੰ ਘਰ ਜਾਣਾ ਪੈ ਜਾਂਦਾ ਹੈ।
ਕੀ ਹੋਇਆ ਕਿ ਇੱਕ ਦਿਨ ਸੇਠ ਦੁਕਾਨ ਤੇ ਬੈਠਾ ਹੈ ਤੇ ਘਰੋਂ ਕਿਸੇ ਗੱਲ ਵਾਸਤੇ, ਕਿਸੇ ਕੰਮ ਵਾਸਤੇ ਸੁਨੇਹਾ ਆ ਜਾਂਦਾ ਹੈ ਤੇ ਇਸ ਨੂੰ ਘਰ ਜਾਣਾ ਪੈ ਜਾਂਦਾ ਹੈ।
ਤੇ ਜਾਣ ਲੱਗਿਆ ਸਰਦਾਰ ਨੂੰ ਆਖ ਜਾਂਦਾ ਹੈ, ਨਾਲ ਦੀ ਦੁਕਾਨ ਵਾਲੇ ਨੂੰ, ਸਰਦਾਰ ਜੀ, ਕੁਝ ਸਮਾਂ ਮੇਰੀ ਦੁਕਾਨ ਦਾ ਧਿਆਨ ਰੱਖਿਓ, ਮੈਂ ਜ਼ਰੂਰੀ ਕੰਮ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਹੀ ਵਾਪਸ ਆ ਜਾਂਦਾ ਹਾਂ।
ਤੇ ਜਾਣ ਲੱਗਿਆ ਸਰਦਾਰ ਨੂੰ ਆਖ ਜਾਂਦਾ ਹੈ ਨਾਲ ਦੀ ਦੁਕਾਨ ਵਾਲੇ ਨੂੰ, ਸਰਦਾਰ ਜੀ, ਕੁਝ ਸਮਾਂ ਮੇਰੀ ਦੁਕਾਨ ਦਾ ਧਿਆਨ ਰੱਖਿਓ, ਮੈਂ ਜ਼ਰੂਰੀ ਕੰਮ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਹੀ ਵਾਪਸ ਆ ਜਾਂਦਾ ਹਾਂ।
ਇਹ ਸਰਦਾਰ ਕਹਿਣ ਲੱਗਿਆ, ਠੀਕ ਹੈ ਭਾਈ ਸਾਹਿਬ, ਤੁਸੀਂ ਆਪਣਾ ਕੰਮ ਕਰ ਲਵੋ ਤੇ ਮੈਂ ਦੁਕਾਨ ਦਾ ਧਿਆਨ ਰੱਖਦਾ ਹਾਂ।
ਇਹ ਸਰਦਾਰ ਕਹਿਣ ਲੱਗਿਆ, ਠੀਕ ਹੈ ਭਾਈ ਸਾਹਿਬ, ਤੁਸੀਂ ਆਪਣਾ ਕੰਮ ਕਰ ਲਵੋ ਤੇ ਮੈਂ ਦੁਕਾਨ ਦਾ ਧਿਆਨ ਰੱਖਦਾ ਹਾਂ।
ਆਪਣੀ ਦੁਕਾਨ ਤੇ ਆਪਣੇ ਕੰਮ ਵਾਲੇ ਬੰਦੇ ਨੂੰ ਆਖ ਕੇ ਤੇ ਆਪ ਇਹ ਸੇਠ ਦੀ ਦੁਕਾਨ ਤੇ ਜਾ ਕੇ ਬੈਠ ਜਾਂਦਾ ਹੈ ਸਰਦਾਰ।
ਆਪਣੀ ਦੁਕਾਨ ਤੇ ਆਪਣੇ ਕੰਮ ਵਾਲੇ ਬੰਦੇ ਨੂੰ ਆਖ ਕੇ ਤੇ ਆਪ ਇਹ ਸੇਠ ਦੀ ਦੁਕਾਨ ਤੇ ਜਾ ਕੇ ਬੈਠ ਜਾਂਦਾ ਹੈ ਸਰਦਾਰ।
ਸੇਠ ਆਪਣੇ ਕੰਮ ਕਰਨ ਵਾਸਤੇ ਘਰ ਚਲਾ ਜਾਂਦਾ ਹੈ।
ਸੇਠ ਆਪਣੇ ਕੰਮ ਕਰਨ ਵਾਸਤੇ ਘਰ ਚਲਾ ਜਾਂਦਾ ਹੈ।
ਇਹ ਸਰਦਾਰ ਦੁਕਾਨ ਤੇ ਬੈਠਾ ਇੱਧਰ ਉੱਧਰ ਦੇਖ ਰਿਹਾ ਹੈ।
ਇਹ ਸਰਦਾਰ ਦੁਕਾਨ ਤੇ ਬੈਠਾ ਇੱਧਰ ਉੱਧਰ ਦੇਖ ਰਿਹਾ ਹੈ।
ਕੀ ਵੇਖਦਾ ਹੈ ਕਿ ਇਹ ਸੇਠ ਦੀ ਦੁਕਾਨ ਦੇ ਵਿੱਚ
ਕੀ ਵੇਖ ਰਿਹਾ ਹੈ ਕਿ ਇਹ ਸੇਠ ਦੀ ਦੁਕਾਨ ਦੇ ਵਿੱਚ
ਦਸ ਬਾਰਾਂ ਗੱਟੇ ਆਲੂਆਂ ਦੇ ਲੱਗੇ ਹੋਏ ਨੇ
ਦਸ ਬਾਰਾਂ ਗੱਟੇ ਆਲੂਆਂ ਦੇ ਲੱਗੇ ਹੋਏ ਨੇ
ਤੇ ਸਰਦਾਰ ਦੇ ਕੋਲ ਆਲੂ ਬਿਲਕੁਲ ਖਤਮ ਹੋ ਚੁੱਕੇ ਨੇ।
ਤੇ ਸਰਦਾਰ ਦੇ ਕੋਲ ਆਲੂ ਬਿਲਕੁਲ ਖਤਮ ਹੋ ਚੁੱਕੇ ਨੇ।
ਹੋ ਚੁੱਕੇ ਨੇ।
ਤੇ ਆਖਣ ਲੱਗਿਆ, ਸੇਠ ਕੋਲ ਕਿਤਨੇ ਆਲੂ ਪਏ ਨੇ?
ਤੇ ਆਖਣ ਲੱਗਿਆ, ਸੇਠ ਕੋਲ ਕਿਤਨੇ ਆਲੂ ਪਏ ਨੇ?
ਆਲੂਆਂ ਦੇ ਗੱਟੇ ਦਸ ਬਾਰਾਂ ਚਿਣ ਕੇ ਰੱਖੇ ਪਏ ਨੇ, ਹੋਵੇ ਨਾ ਤੇ ਦੋ ਆਲੂਆਂ ਦੇ ਗੱਟੇ ਮੈਂ ਆਪਣੀ ਦੁਕਾਨ ਦੇ ਵਿੱਚ ਰੱਖ ਲਵਾਂ, ਸੇਠ ਨੂੰ ਕੀ ਪਤਾ ਲੱਗਣਾ ਹੈ।
ਆਲੂਆਂ ਦੇ ਗੱਟੇ ਦਸ ਬਾਰਾਂ ਚਿਣ ਕੇ ਰੱਖੇ ਪਏ ਨੇ, ਹੋਵੇ ਨਾ ਤੇ ਦੋ ਆਲੂਆਂ ਦੇ ਗੱਟੇ ਮੈਂ ਆਪਣੀ ਦੁਕਾਨ ਦੇ ਵਿੱਚ ਰੱਖ ਲਵਾਂ, ਸੇਠ ਨੂੰ ਕੀ ਪਤਾ ਲੱਗਣਾ ਹੈ।
ਇਸ ਨੇ ਸੋਚਿਆ ਤੇ ਆਪਣੇ ਨੌਕਰ ਨੂੰ ਆਵਾਜ਼ ਮਾਰ ਦਿੱਤੀ ਤੇ ਦੋ ਗੱਟੇ ਆਲੂਆਂ ਦੇ ਚੁਕਾ ਕੇ ਆਪਣੀ ਦੁਕਾਨ ਦੇ ਵਿੱਚ ਰਖਵਾ ਲਏ।
ਇਸ ਨੇ ਸੋਚਿਆ ਤੇ ਆਪਣੇ ਨੌਕਰ ਨੂੰ ਆਵਾਜ਼ ਮਾਰ ਦਿੱਤੀ ਤੇ ਦੋ ਗੱਟੇ ਆਲੂਆਂ ਦੇ ਚੁਕਾ ਕੇ ਆਪਣੀ ਦੁਕਾਨ ਦੇ ਵਿੱਚ ਰਖਵਾ ਲਏ।
ਕੁਝ ਸਮੇਂ ਬਾਅਦ ਜਦ ਸੇਠ ਦੁਕਾਨ 'ਤੇ ਆਉਂਦਾ ਹੈ ਤੇ ਸਰਦਾਰ ਜੀ ਦਾ ਧੰਨਵਾਦ ਕਰਦਾ ਹੈ ਤੇ ਆਪਣੀ ਦੁਕਾਨ 'ਤੇ ਬੈਠ ਜਾਂਦਾ ਹੈ।
ਕੁਝ ਸਮੇਂ ਬਾਅਦ ਜਦ ਸੇਠ ਦੁਕਾਨ ਤੇ ਆਉਂਦਾ ਹੈ ਤੇ ਸਰਦਾਰ ਜੀ ਦਾ ਧੰਨਵਾਦ ਕਰਦਾ ਹੈ ਤੇ ਆਪਣੀ ਦੁਕਾਨ ਤੇ ਬੈਠ ਜਾਂਦਾ ਹੈ।
ਬੈਠਿਆਂ ਬੈਠਿਆਂ ਇਸ ਦਾ ਧਿਆਨ ਆਲੂਆਂ ਦੇ ਗੱਟਿਆਂ 'ਤੇ ਪਿਆ ਤੇ ਇਸ ਨੂੰ ਇੰਜ ਲੱਗਿਆ ਕਿ ਗੱਟੇ ਘੱਟ ਨੇ।
ਬੈਠਿਆਂ ਬੈਠਿਆਂ ਇਸ ਦਾ ਧਿਆਨ ਆਲੂਆਂ ਦੇ ਗੱਟਿਆਂ ਤੇ ਪਿਆ ਤੇ ਇਸ ਨੂੰ ਇੰਜ ਲੱਗਿਆ ਕਿ ਗੱਟੇ ਘੱਟ ਨੇ।
ਗਿਣਤੀ ਕਰੀ ਤੇ ਦੋ ਗੱਟੇ ਵਿੱਚੋਂ ਘੱਟ ਨਿਕਲੇ।
ਗਿਣਤੀ ਕਰੀ ਤੇ ਦੋ ਗੱਟੇ ਵਿੱਚੋਂ ਘੱਟ ਨਿਕਲੇ।
ਇਸ ਨੇ ਸਰਦਾਰ ਨੂੰ ਪੁੱਛਿਆ।
ਇਸ ਨੇ ਸਰਦਾਰ ਨੂੰ ਪੁੱਛਿਆ।
ਸਰਦਾਰ ਆਖਣ ਲੱਗਿਆ, ਸੇਠ ਜੀ, ਮੈਨੂੰ ਤਾਂ ਆਪ ਜੀ ਦਸ ਪੰਦਰਾਂ ਮਿੰਟ ਦੁਕਾਨ 'ਤੇ ਬਿਠਾ ਕੇ ਗਏ ਸੀ ਤੇ ਮੈਨੂੰ ਨਹੀਂ ਪਤਾ ਆਲੂਆਂ ਦੇ ਗੱਟੇ ਕਿੱਥੇ ਨੇ।
ਸਰਦਾਰ ਆਖਣ ਲੱਗਿਆ, ਸੇਠ ਜੀ, ਮੈਨੂੰ ਤਾਂ ਆਪ ਜੀ ਦਸ ਪੰਦਰਾਂ ਮਿੰਟ ਦੁਕਾਨ ਤੇ ਬਿਠਾ ਕੇ ਗਏ ਸੀ ਤੇ ਮੈਨੂੰ ਨਹੀਂ ਪਤਾ ਆਲੂਆਂ ਦੇ ਗੱਟੇ ਕਿੱਥੇ ਨੇ।
ਮੈਂ ਤਾਂ ਦਸ ਪੰਦਰਾਂ ਮਿੰਟ ਬੈਠਾ ਹਾਂ ਤੇ ਉਤਨੀ ਦੇਰ ਵਿੱਚ ਆਪ ਜੀ ਵਾਪਸ ਆ ਗਏ ਹੋ ਤੇ ਮੈਂ ਆਪ ਨੂੰ ਦੁਕਾਨ ਸੰਭਾਲ ਦਿੱਤੀ ਹੈ।
ਮੈਂ ਤਾਂ ਦਸ ਪੰਦਰਾਂ ਮਿੰਟ ਬੈਠਾ ਹਾਂ ਤੇ ਉਤਨੀ ਦੇਰ ਵਿੱਚ ਆਪ ਜੀ ਵਾਪਸ ਆ ਗਏ ਹੋ ਤੇ ਮੈਂ ਆਪ ਨੂੰ ਦੁਕਾਨ ਸੰਭਾਲ ਦਿੱਤੀ ਹੈ।
ਮੈਨੂੰ ਆਪ ਜੀ ਦੇ ਆਲੂਆਂ ਦੇ ਗੱਟਿਆਂ ਦਾ ਨਹੀਂ ਪਤਾ।
ਮੈਨੂੰ ਆਪ ਜੀ ਦੇ ਆਲੂਆਂ ਦੇ ਗੱਟਿਆਂ ਦਾ ਨਹੀਂ ਪਤਾ।
ਮੁੱਕਰ ਜਾਂਦਾ ਹੈ।
ਮੁੱਕਰ ਜਾਂਦਾ ਹੈ। ਮੁੱਕਰ ਜਾਂਦਾ।
ਸੇਠ ਜੀ ਚੁੱਪ ਕਰ ਜਾਂਦੇ ਨੇ ਤੇ ਕੁਝ ਸਮੇਂ ਬਾਅਦ ਇਸ ਸਰਦਾਰ ਦਾ ਨੌਕਰ ਸੇਠ ਦੀ ਦੁਕਾਨ 'ਤੇ ਜਾਂਦਾ ਹੈ।
ਸੇਠ ਜੀ ਚੁੱਪ ਕਰ ਜਾਂਦੇ ਨੇ ਤੇ ਕੁਝ ਸਮੇਂ ਬਾਅਦ ਇਸ ਸਰਦਾਰ ਦਾ ਨੌਕਰ ਸੇਠ ਦੀ ਦੁਕਾਨ ਤੇ ਜਾਂਦਾ ਹੈ। ਦੁਕਾਨ ਤੇ ਜਾਂਦਾ।
ਇਹ ਸੇਠ ਨੌਕਰ ਨੂੰ ਕੁਝ ਪੈਸਿਆਂ ਦਾ ਲਾਲਚ ਦਿੰਦਾ ਹੈ ਤੇ ਪੁੱਛ ਲੈਂਦਾ ਹੈ ਕਿ ਤੂੰ ਮੈਨੂੰ ਦੱਸ ਕਿ ਆਲੂਆਂ ਦੇ ਗੱਟੇ ਕਿਸ ਨੇ ਚੱਕੇ ਨੇ।
ਇਹ ਸੇਠ ਨੌਕਰ ਨੂੰ ਕੁਝ ਪੈਸਿਆਂ ਦਾ ਲਾਲਚ ਦਿੰਦਾ ਹੈ ਤੇ ਪੁੱਛ ਲੈਂਦਾ ਹੈ ਕਿ ਤੂੰ ਮੈਨੂੰ ਦੱਸ ਕਿ ਆਲੂਆਂ ਦੇ ਗੱਟੇ ਕਿਸ ਨੇ ਚੱਕੇ ਨੇ? ਕਿਸ ਨੇ ਚੱਕੇ?
ਉਹ ਨੌਕਰ ਦੱਸ ਦਿੰਦਾ ਹੈ ਕਿ ਸਰਦਾਰ ਜੀ ਨੇ ਮੈਨੂੰ ਆਖਿਆ ਸੀ ਕਿ ਦੋ ਗੱਟੇ ਚੱਕ ਕੇ ਆਪਣੀ ਦੁਕਾਨ 'ਤੇ ਰੱਖ ਦੇ, ਮੈਂ ਰੱਖ ਦਿੱਤੇ।
ਉਹ ਨੌਕਰ ਦੱਸ ਦਿੰਦਾ ਹੈ ਕਿ ਸਰਦਾਰ ਜੀ ਨੇ ਮੈਨੂੰ ਆਖਿਆ ਸੀ ਕਿ ਦੋ ਗੱਟੇ ਚੱਕ ਕੇ ਆਪਣੀ ਦੁਕਾਨ ਤੇ ਰੱਖ ਦੇ, ਮੈਂ ਰੱਖ ਦਿੱਤੇ। ਮੈਂ ਰੱਖ ਦਿੱਤੇ।
ਇਹ ਸੇਠ ਨੂੰ ਬੜੀ ਨਮੋਸ਼ੀ ਹੁੰਦੀ ਹੈ।
ਇਹ ਸੇਠ ਨੂੰ ਬੜੀ ਨਮੋਸ਼ੀ ਹੁੰਦੀ ਹੈ। ਨਮੋਸ਼ੀ ਹੁੰਦੀ ਹੈ।
ਆਖਣ ਲੱਗਿਆ, ਸਰਦਾਰ ਨੇ ਇੰਜ ਨਹੀਂ ਸੀ ਕਰਨਾ,
ਆਖਣ ਲੱਗਿਆ, ਸਰਦਾਰ ਨੇ ਇੰਜ ਨਹੀਂ ਸੀ ਕਰਨਾ, ਇੰਜ ਨਹੀਂ ਸੀ ਕਰਨਾ, ਚੋਰੀ ਕੀਤੀ ਹੈ ਮੇਰੀ ਦੁਕਾਨ ਤੇ, ਤੇ ਜਾ ਇਸ ਨੇ ਥਾਣੇ ਵਿੱਚ ਰਪਟ ਲਿਖਾ ਦਿੱਤੀ,
ਚੋਰੀ ਕੀਤੀ ਹੈ ਮੇਰੀ ਦੁਕਾਨ 'ਤੇ, ਤੇ ਜਾ ਇਸ ਨੇ ਥਾਣੇ ਵਿੱਚ ਰਪਟ ਲਿਖਾ ਦਿੱਤੀ, ਰਿਪੋਰਟ ਕਰਵਾ ਦਿੱਤੀ ਥਾਣੇ ਦੇ ਵਿੱਚ ਕਿ ਸਰਦਾਰ ਨੇ ਮੇਰੀ ਦੁਕਾਨ 'ਤੇ ਚੋਰੀ ਕੀਤੀ ਹੈ।
ਰਿਪੋਰਟ ਕਰਵਾ ਦਿੱਤੀ ਥਾਣੇ ਦੇ ਵਿੱਚ ਕਿ ਸਰਦਾਰ ਨੇ ਮੇਰੀ ਦੁਕਾਨ ਤੇ ਚੋਰੀ ਕੀਤੀ ਹੈ। ਚੋਰੀ ਕੀਤੀ।
ਸਰਦਾਰ ਨੂੰ ਜਦ ਥਾਣੇ ਦੇ ਵਿੱਚ ਤਲਬ ਕੀਤਾ ਜਾਂਦਾ ਹੈ ਤੇ ਪਹੁੰਚ ਜਾਂਦੇ ਨੇ ਥਾਣੇ ਦੇ ਵਿੱਚ, ਇਹ ਸੇਠ ਵੀ ਚਲਾ ਜਾਂਦਾ ਹੈ ਤੇ ਸਰਦਾਰ ਵੀ ਚਲਾ ਜਾਂਦਾ ਹੈ।
ਸਰਦਾਰ ਨੂੰ ਜਦ ਥਾਣੇ ਦੇ ਵਿੱਚ ਤਲਬ ਕੀਤਾ ਜਾਂਦਾ ਹੈ ਤੇ ਪਹੁੰਚ ਜਾਂਦੇ ਨੇ ਥਾਣੇ ਦੇ ਵਿੱਚ, ਇਹ ਸੇਠ ਵੀ ਚਲਾ ਜਾਂਦਾ ਹੈ ਤੇ ਸਰਦਾਰ ਵੀ ਚਲਾ ਜਾਂਦਾ ਹੈ।
ਸੇਠ ਨੂੰ ਪੁੱਛਿਆ, ਹਾਂਜੀ ਸੇਠ ਜੀ, ਕੀ ਗੱਲ ਹੈ?
ਸੇਠ ਨੂੰ ਪੁੱਛਿਆ, ਹਾਂਜੀ ਸੇਠ ਜੀ, ਕੀ ਗੱਲ ਹੈ?
ਆਖਣ ਲੱਗਿਆ, ਜੀ ਇਹ ਸਰਦਾਰ ਨੇ ਮੇਰੀ ਦੁਕਾਨ ਤੋਂ ਦੋ ਗੱਟੇ ਆਲੂਆਂ ਦੇ ਚੱਕੇ ਨੇ ਚੋਰੀ।
ਆਖਣ ਲੱਗਿਆ, ਜੀ ਇਹ ਸਰਦਾਰ ਨੇ ਮੇਰੀ ਦੁਕਾਨ ਤੋਂ ਦੋ ਗੱਟੇ ਆਲੂਆਂ ਦੇ ਚੱਕੇ ਨੇ ਚੋਰੀ।
ਮੈਂ ਦੁਕਾਨ 'ਤੇ ਨਹੀਂ ਸੀ ਤੇ ਮੇਰੇ ਤੋਂ ਬਾਅਦ ਦੋ ਗੱਟੇ ਆਲੂਆਂ ਦੇ ਚੱਕੇ ਨੇ ਤੇ ਹੋਰ ਵੀ ਕੁਝ ਚੱਕਿਆ ਹੋ ਸਕਦਾ ਹੈ, ਮੈਨੂੰ ਕੋਈ ਗਿਣਤੀ ਨਹੀਂ।
ਮੈਂ ਦੁਕਾਨ ਤੇ ਨਹੀਂ ਸੀ ਤੇ ਮੇਰੇ ਤੋਂ ਬਾਅਦ ਦੋ ਗੱਟੇ ਆਲੂਆਂ ਦੇ ਚੱਕੇ ਨੇ, ਹੋਰ ਵੀ ਕੁਝ ਚੱਕਿਆ ਹੋ ਸਕਦਾ ਹੈ, ਮੈਨੂੰ ਕੋਈ ਗਿਣਤੀ ਨਹੀਂ।
ਉਹ ਥਾਣੇਦਾਰ ਆਖਣ ਲੱਗਿਆ ਵੀ ਸੇਠ ਜੀ, ਤੁਸੀਂ ਝੂਠ ਬੋਲ ਰਹੇ ਹੋ, ਇਹ ਸਰਦਾਰ ਚੋਰੀ ਨਹੀਂ ਕਰ ਸਕਦਾ।
ਥਾਣੇਦਾਰ ਆਖਣ ਲੱਗਿਆ, ਸੇਠ ਜੀ, ਤੁਸੀਂ ਝੂਠ ਬੋਲ ਰਹੇ ਹੋ, ਇਹ ਸਰਦਾਰ ਚੋਰੀ ਨਹੀਂ ਕਰ ਸਕਦਾ। ਚੋਰੀ ਨਹੀਂ ਕਰ ਸਕਦਾ।
ਮੈਂ ਲਿਖ ਕੇ ਦੇ ਦਿੰਦਾ ਹਾਂ ਕਿ ਇਹ ਸਰਦਾਰ ਕਦੇ ਚੋਰੀ ਨਹੀਂ ਕਰ ਸਕਦਾ।
ਮੈਂ ਲਿਖ ਕੇ ਦੇ ਦਿੰਦਾ ਹਾਂ ਕਿ ਇਹ ਸਰਦਾਰ ਕਦੇ ਚੋਰੀ ਨਹੀਂ ਕਰ ਸਕਦਾ।
ਤੁਸੀਂ ਆਲੂਆਂ ਦੇ ਗੱਟਿਆਂ ਦੀ ਗੱਲ ਕਰਦੇ ਹੋ, ਇਸ ਦੇ ਸਾਹਮਣੇ ਲੱਖਾਂ ਦੀ ਚੀਜ਼ ਪਈ ਹੋਵੇ, ਇਹ ਸਰਦਾਰ ਨਹੀਂ ਚੱਕ ਸਕਦਾ।
ਤੁਸੀਂ ਆਲੂਆਂ ਦੇ ਗੱਟਿਆਂ ਦੀ ਗੱਲ ਕਰਦੇ ਹੋ, ਇਸ ਦੇ ਸਾਹਮਣੇ ਲੱਖਾਂ ਦੀ ਚੀਜ਼ ਪਈ ਹੋਵੇ, ਇਹ ਸਰਦਾਰ ਨਹੀਂ ਚੱਕ ਸਕਦਾ।
ਮੈਂ ਨਹੀਂ ਇਸ ਗੱਲ ਨੂੰ ਮੰਨਦਾ।
ਮੈਂ ਨਹੀਂ ਇਸ ਗੱਲ ਨੂੰ ਮੰਨਦਾ। ਇਸ ਗੱਲ ਨੂੰ ਮੰਨਦਾ।
ਉਹ ਸੇਠ ਸੋਚਣ ਲੱਗਿਆ ਕਿ ਇਸ ਸਰਦਾਰ ਨੇ ਥਾਣੇਦਾਰ ਨੂੰ ਪੈਸੇ ਖਵਾ ਦਿੱਤੇ ਨੇ।
ਉਹ ਸੇਠ ਸੋਚਣ ਲੱਗਿਆ ਕਿ ਇਸ ਸਰਦਾਰ ਨੇ ਥਾਣੇਦਾਰ ਨੂੰ ਪੈਸੇ ਖਵਾ ਦਿੱਤੇ ਨੇ। ਪੈਸੇ ਖਵਾ ਦਿੱਤੇ ਨੇ।
ਆਖਣ ਲੱਗਿਆ, ਸਰਦਾਰ ਜੀ, ਥਾਣੇਦਾਰ ਸਾਹਿਬ, ਮੇਰੇ ਕੋਲ ਇਸ ਗੱਲ ਦਾ ਸਬੂਤ ਹੈ ਕਿ ਇਸ ਨੇ ਮੇਰੀ ਦੁਕਾਨ ਤੋਂ ਚੋਰੀ ਕੀਤੀ ਹੈ।
ਆਖਣ ਲੱਗਿਆ, ਸਰਦਾਰ ਜੀ, ਥਾਣੇਦਾਰ ਸਾਹਿਬ, ਮੇਰੇ ਕੋਲ ਇਸ ਗੱਲ ਦਾ ਸਬੂਤ ਹੈ ਕਿ ਇਸ ਨੇ ਮੇਰੀ ਦੁਕਾਨ ਤੋਂ ਚੋਰੀ ਕੀਤੀ ਹੈ। ਚੋਰੀ ਕੀਤੀ ਹੈ।
ਉਸ ਨੌਕਰ ਨੂੰ ਬੁਲਾਇਆ ਜਾਂਦਾ ਹੈ ਤੇ ਨੌਕਰ ਨੇ ਸਭ ਕੁਝ ਸੱਚ ਦੱਸ ਦਿੱਤਾ।
ਉਸ ਨੌਕਰ ਨੂੰ ਬੁਲਾਇਆ ਜਾਂਦਾ ਹੈ ਤੇ ਨੌਕਰ ਨੇ ਸਭ ਕੁਝ ਸੱਚ ਦੱਸ ਦਿੱਤਾ। ਸੱਚ ਦੱਸ ਦਿੱਤਾ।
ਸਰਦਾਰ ਬੜਾ ਸ਼ਰਮਿੰਦਾ ਹੁੰਦਾ ਹੈ
ਸਰਦਾਰ ਬੜਾ ਸ਼ਰਮਿੰਦਾ ਹੁੰਦਾ ਹੈ ਸ਼ਰਮਿੰਦਾ ਹੁੰਦਾ ਤੇ ਆਖਣ ਲੱਗਿਆ, ਥਾਣੇਦਾਰ ਸਾਹਿਬ, ਮੈਥੋਂ ਇਹ ਗਲਤੀ ਹੋਈ ਹੈ, ਮੈਥੋਂ ਇਹ ਭੁੱਲ ਹੋਈ ਹੈ।
ਤੇ ਆਖਣ ਲੱਗਿਆ, ਥਾਣੇਦਾਰ ਸਾਹਿਬ, ਮੈਥੋਂ ਇਹ ਗਲਤੀ ਹੋਈ ਹੈ, ਮੈਥੋਂ ਇਹ ਭੁੱਲ ਹੋਈ ਹੈ। ਮੈਂ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਲੂਆਂ ਦੇ ਦੋ ਗੱਟੇ ਆਪਣੀ ਦੁਕਾਨ ਤੇ ਚੁਕਵਾ ਕੇ ਰਖਵਾ ਲਏ ਸਨ।
ਮੈਂ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਲੂਆਂ ਦੇ ਦੋ ਗੱਟੇ ਆਪਣੀ ਦੁਕਾਨ ਤੇ ਚੁਕਵਾ ਕੇ ਰਖਵਾ ਲਏ ਸਨ।
ਮੇਰੀ ਗਲਤੀ ਹੈ, ਮੈਂ ਇਹਨਾਂ ਤੋਂ ਉਧਾਰੇ ਵੀ ਲੈ ਸਕਦਾ ਸੀ, ਪੁੱਛ ਕੇ ਵੀ ਲੈ ਸਕਦਾ ਸੀ, ਪਰ ਮੈਥੋਂ ਭੁੱਲ ਹੋ ਗਈ।
ਮੇਰੀ ਗਲਤੀ ਹੈ, ਮੈਂ ਇਹਨਾਂ ਤੋਂ ਉਧਾਰੇ ਵੀ ਲੈ ਸਕਦਾ ਸੀ, ਪੁੱਛ ਕੇ ਵੀ ਲੈ ਸਕਦਾ ਸੀ, ਪਰ ਮੈਥੋਂ ਭੁੱਲ ਹੋ ਗਈ। ਮੈਥੋਂ ਭੁੱਲ ਹੋ ਗਈ।
ਉਹ ਥਾਣੇਦਾਰ ਆਖਣ ਲੱਗਿਆ, ਸਰਦਾਰ ਜੀ,
ਉਹ ਥਾਣੇਦਾਰ ਆਖਣ ਲੱਗਿਆ, ਸਰਦਾਰ ਜੀ, ਸਰਦਾਰ ਜੀ, ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਮੇਰੇ ਕੋਲ ਆਏ ਸੀ।
ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਮੇਰੇ ਕੋਲ ਆਏ ਸੀ।
ਕੋਲ ਆਏ ਸੀ।
ਮੇਰੇ ਕੋਲ ਤੁਸੀਂ ਇੱਕ ਗਹਿਣਿਆਂ ਦਾ ਬੈਗ ਦੇ ਕੇ ਗਏ ਸੀ ਜੋ ਤੁਹਾਨੂੰ ਰਸਤੇ ਦੇ ਵਿੱਚ ਮਿਲਿਆ ਸੀ।
ਮੇਰੇ ਕੋਲ ਤੁਸੀਂ ਇੱਕ ਗਹਿਣਿਆਂ ਦਾ ਬੈਗ ਦੇ ਕੇ ਗਏ ਸੀ ਜੋ ਤੁਹਾਨੂੰ ਰਸਤੇ ਦੇ ਵਿੱਚ ਮਿਲਿਆ ਸੀ।
ਇਹ ਸੋਚ ਕੇ ਕਿ ਕਿਸੇ ਦੀ ਧੀ ਦਾ ਵਿਆਹ ਦਾ ਸਮਾਨ ਹੈ, ਕਿਸੇ ਧੀ ਦਾ ਨੁਕਸਾਨ ਨਾ ਹੋ ਜਾਵੇ, ਕਿਤੇ ਵਿਆਹ ਦੇ ਵਿੱਚ ਕੋਈ ਅੜਚਨ ਨਾ ਆ ਜਾਵੇ, ਇਹ ਗਹਿਣਿਆਂ ਦਾ ਬੈਗ ਤੁਸੀਂ ਮੈਨੂੰ ਦੇ ਗਏ ਸੀ।
ਇਹ ਸੋਚ ਕੇ ਕਿ ਕਿਸੇ ਦੀ ਧੀ ਦਾ ਵਿਆਹ ਦਾ ਸਮਾਨ ਹੈ, ਕਿਸੇ ਧੀ ਦਾ ਨੁਕਸਾਨ ਨਾ ਹੋ ਜਾਵੇ, ਕਿਤੇ ਵਿਆਹ ਦੇ ਵਿੱਚ ਕੋਈ ਅੜਚਨ ਨਾ ਆ ਜਾਵੇ, ਇਹ ਗਹਿਣਿਆਂ ਦਾ ਬੈਗ ਤੁਸੀਂ ਮੈਨੂੰ ਦੇ ਗਏ ਸੀ।
ਲੱਖਾਂ ਰੁਪਏ ਦੇ ਗਹਿਣੇ ਸਨ ਉਸ ਬੈਗ ਦੇ ਵਿੱਚ।
ਲੱਖਾਂ ਰੁਪਏ ਦੇ ਗਹਿਣੇ ਸਨ ਉਸ ਬੈਗ ਦੇ ਵਿੱਚ।
ਉਸ ਵੇਲੇ ਤੁਹਾਡਾ ਮਨ ਨਹੀਂ ਡੋਲਿਆ ਤੇ ਅੱਜ ਦੋ ਆਲੂਆਂ ਦੇ ਗੱਟਿਆਂ ਤੇ ਤੁਹਾਡਾ ਮਨ ਡੋਲ ਜਾਂਦਾ ਹੈ।
ਉਸ ਵੇਲੇ ਤੁਹਾਡਾ ਮਨ ਨਹੀਂ ਡੋਲਿਆ ਤੇ ਅੱਜ ਦੋ ਆਲੂਆਂ ਦੇ ਗੱਟਿਆਂ ਤੇ ਤੁਹਾਡਾ ਮਨ ਡੋਲ ਜਾਂਦਾ ਹੈ।
ਕਿਤਨੇ ਦਾ ਗੱਟਾ ਹੋਵੇਗਾ?
ਕਿਤਨੇ ਦਾ ਗੱਟਾ ਹੋਵੇਗਾ?
ਵੱਧ ਤੋਂ ਵੱਧ ਚਾਰ ਪੰਜ ਸੌ ਰੁਪਏ ਦਾ ਗੱਟਾ।
ਚਾਰ ਪੰਜ ਸੌ ਰੁਪਏ ਦਾ ਗੱਟਾ। ਰੁਪਏ ਦਾ ਗੱਟਾ।
ਇਹ ਮੈਨੂੰ ਗੱਲ ਦੀ ਸਮਝ ਨਹੀਂ ਆਈ।
ਇਹ ਮੈਨੂੰ ਗੱਲ ਦੀ ਸਮਝ ਨਹੀਂ ਆਈ। ਸਮਝ ਨਹੀਂ ਆਈ।
ਸਰਦਾਰ ਜੀ ਨੇ ਹੱਥ ਜੋੜ ਲਏ।
ਸਰਦਾਰ ਜੀ ਨੇ ਹੱਥ ਜੋੜ ਲਏ।
ਆਖਣ ਲੱਗਿਆ, ਥਾਣੇਦਾਰ ਸਾਹਿਬ,
ਆਖਣ ਲੱਗਿਆ, ਥਾਣੇਦਾਰ ਸਾਹਿਬ, ਥਾਣੇਦਾਰ ਸਾਹਿਬ, ਉਸ ਵੇਲੇ ਜਦ ਮੈਨੂੰ ਗਹਿਣਿਆਂ ਦਾ ਬੈਗ ਮਿਲਿਆ ਸੀ ਤੇ ਮੈਨੂੰ ਉਸ ਧੀ ਦਾ ਖਿਆਲ ਆ ਗਿਆ ਜਿਸ ਧੀ ਦੇ ਵਿਆਹ ਦੇ ਗਹਿਣੇ ਸਨ।
ਉਸ ਵੇਲੇ ਜਦ ਮੈਨੂੰ ਗਹਿਣਿਆਂ ਦਾ ਬੈਗ ਮਿਲਿਆ ਸੀ ਤੇ ਮੈਨੂੰ ਉਸ ਧੀ ਦਾ ਖਿਆਲ ਆ ਗਿਆ ਜਿਸ ਧੀ ਦੇ ਵਿਆਹ ਦੇ ਗਹਿਣੇ ਸਨ। ਮੈਂ ਸੋਚਿਆ ਕਿ ਕਿਸੇ ਧੀ ਦਾ ਨੁਕਸਾਨ ਹੁੰਦਾ ਹੈ, ਕਿਤੇ ਵਿਆਹ ਦੇ ਵਿੱਚ ਅੜਚਨ ਆ ਜਾਣੀ ਹੈ, ਇਹਨਾਂ ਗਹਿਣਿਆਂ ਕਰਕੇ ਤੇ ਮੈਂ ਆਪ ਜੀਆਂ ਤੱਕ ਪਹੁੰਚਾ ਦਿੱਤੇ।
ਮੈਂ ਸੋਚਿਆ ਕਿ ਕਿਸੇ ਧੀ ਦਾ ਨੁਕਸਾਨ ਹੁੰਦਾ ਹੈ, ਕਿਤੇ ਵਿਆਹ ਦੇ ਵਿੱਚ ਅੜਚਨ ਆ ਜਾਣੀ ਹੈ, ਇਹਨਾਂ ਗਹਿਣਿਆਂ ਕਰਕੇ ਤੇ ਮੈਂ ਆਪ ਜੀਆਂ ਤੱਕ ਪਹੁੰਚਾ ਦਿੱਤੇ।
ਅੱਜ ਦੋ ਗੱਟਿਆਂ ਤੇ ਮੇਰਾ ਮਨ ਡੋਲ ਗਿਆ।
ਅੱਜ ਦੋ ਗੱਟਿਆਂ ਤੇ ਮੇਰਾ ਮਨ ਡੋਲ ਗਿਆ।
ਮੈਂ ਸੋਚਿਆ ਕਿ ਸੇਠ ਨੂੰ ਕੀ ਪਤਾ ਲੱਗਣਾ ਹੈ ਇਤਨੇ ਗੱਟਿਆਂ ਦੇ ਵਿੱਚ।
ਮੈਂ ਸੋਚਿਆ ਕਿ ਸੇਠ ਨੂੰ ਕੀ ਪਤਾ ਲੱਗਣਾ ਹੈ ਇਤਨੇ ਗੱਟਿਆਂ ਦੇ ਵਿੱਚ।
ਦੋ ਗੱਟੇ ਚੱਕ ਕੇ ਆਪਣੀ ਦੁਕਾਨ ਤੇ ਰਖਵਾ ਲਏ।
ਦੋ ਗੱਟੇ ਚੱਕ ਕੇ ਆਪਣੀ ਦੁਕਾਨ ਤੇ ਰਖਵਾ ਲਏ।
ਮੇਰਾ ਮਨ ਦੋ ਗੱਟਿਆਂ ਤੇ ਡੋਲ ਗਿਆ।
ਮੇਰਾ ਮਨ ਦੋ ਗੱਟਿਆਂ ਤੇ ਡੋਲ ਗਿਆ।
ਇਸ ਮਨ ਦਾ ਕੋਈ ਪਤਾ ਨਹੀਂ, ਨਾ ਡੋਲਿਆ ਤਾਂ ਲੱਖਾਂ ਦੀ ਚੀਜ਼ ਵੇਖ ਕੇ ਵੀ ਨਹੀਂ ਡੋਲਿਆ, ਤੇ ਅੱਜ ਵੇਖਿਆ ਤੇ ਦੋ ਚਾਰ ਸੌ ਦੀ ਚੀਜ਼ ਦੇ ਉੱਤੇ ਵੀ ਡੋਲ ਗਿਆ।
ਇਸ ਮਨ ਦਾ ਕੋਈ ਪਤਾ ਨਹੀਂ, ਨਾ ਡੋਲਿਆ ਤਾਂ ਲੱਖਾਂ ਦੀ ਚੀਜ਼ ਵੇਖ ਕੇ ਵੀ ਨਹੀਂ ਡੋਲਿਆ, ਤੇ ਅੱਜ ਵੇਖਿਆ ਤੇ ਦੋ ਚਾਰ ਸੌ ਦੀ ਚੀਜ਼ ਦੇ ਉੱਤੇ ਵੀ ਡੋਲ ਗਿਆ।
ਇਹ ਮਨ ਦੀ ਦਸ਼ਾ ਹੈ ਭਾਈ।
ਇਹ ਮਨ ਦੀ ਦਸ਼ਾ ਹੈ ਭਾਈ।
ਉਹ ਸੇਠ ਬੜਾ ਸ਼ਰਮਿੰਦਾ ਹੁੰਦਾ ਹੈ, ਸਰਦਾਰ ਸੇਠ ਦੇ ਸਾਹਮਣੇ ਬੜਾ ਸ਼ਰਮਿੰਦਾ ਹੁੰਦਾ ਹੈ, ਮਾਫੀ ਮੰਗਦਾ ਹੈ।
ਉਹ ਸੇਠ ਬੜਾ ਸ਼ਰਮਿੰਦਾ ਹੁੰਦਾ ਹੈ, ਸਰਦਾਰ ਸੇਠ ਦੇ ਸਾਹਮਣੇ ਬੜਾ ਸ਼ਰਮਿੰਦਾ ਹੁੰਦਾ ਹੈ, ਮਾਫੀ ਮੰਗਦਾ ਹੈ।
ਅੱਜ ਸੇਠ ਦੀ ਤੇ ਸਰਦਾਰ ਦੀ ਬੋਲ ਚਾਲ ਬੰਦ ਹੋ ਚੁੱਕੀ ਹੈ, ਇੱਕ ਦੂਸਰੇ ਨੂੰ ਨਹੀਂ ਬੁਲਾਉਂਦੇ, ਤੇ ਸਰਦਾਰ ਸੇਠ ਦੇ ਸਾਹਮਣੇ ਨੀਵੀਂ ਪਾ ਕੇ ਲੰਘਦਾ ਹੈ।
ਅੱਜ ਸੇਠ ਦੀ ਤੇ ਸਰਦਾਰ ਦੀ ਬੋਲ ਚਾਲ ਬੰਦ ਹੋ ਚੁੱਕੀ ਹੈ, ਇੱਕ ਦੂਸਰੇ ਨੂੰ ਨਹੀਂ ਬੁਲਾਉਂਦੇ। ਸਰਦਾਰ ਸੇਠ ਦੇ ਸਾਹਮਣੇ ਨੀਵੀਂ ਪਾ ਕੇ ਲੰਘਦਾ ਹੈ।
ਛੋਟੀ ਜਿਹੀ ਗੱਲ ਤੇ ਅੱਜ ਨੀਵੀਂ ਪਾ ਕੇ ਲੰਘ ਰਿਹਾ ਹੈ ਸਰਦਾਰ।
ਛੋਟੀ ਜਿਹੀ ਗੱਲ ਤੇ ਅੱਜ ਨੀਵੀਂ ਪਾ ਕੇ ਲੰਘ ਰਿਹਾ ਹੈ ਸਰਦਾਰ।
ਇਹ ਮਨ ਦੀ ਦਸ਼ਾ ਹੈ ਭਾਈ, ਪਤਾ ਨਹੀਂ ਕਿਸ ਵੇਲੇ ਕਿੱਥੇ ਡੋਲ ਜਾਣਾ ਹੈ ਇਸ ਮਨ ਨੇ।
ਇਹ ਮਨ ਦੀ ਦਸ਼ਾ ਹੈ ਭਾਈ, ਪਤਾ ਨਹੀਂ ਕਿਸ ਵੇਲੇ ਕਿੱਥੇ ਡੋਲ ਜਾਣਾ ਹੈ ਇਸ ਮਨ ਨੇ।
ਸਤਿਗੁਰਾਂ ਦੇ ਪਾਸ ਬੇਨਤੀਆਂ ਕਰਿਆ ਕਰੋ ਭਾਈ, ਸਤਿਗੁਰੂ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ, ਕਦੇ ਇਹ ਮਨ ਡੋਲ ਨਾ ਜਾਵੇ, ਸਦਾ ਤੇਰੇ ਚਰਨਾਂ ਦੇ ਵਿੱਚ ਜੁੜਿਆ ਰਵੇ।
ਸਤਿਗੁਰਾਂ ਦੇ ਪਾਸ ਬੇਨਤੀਆਂ ਕਰਿਆ ਕਰੋ ਭਾਈ, ਸਤਿਗੁਰੂ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ, ਕਦੇ ਇਹ ਮਨ ਡੋਲ ਨਾ ਜਾਵੇ, ਸਦਾ ਤੇਰੇ ਚਰਨਾਂ ਦੇ ਵਿੱਚ ਜੁੜਿਆ ਰਵੇ।
ਆਪਣੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਪਾਤਸ਼ਾਹ, ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣਾ ਸਭਨਾਂ ਦੇ ਸਿਰ ਤੇ।
ਆਪਣੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਪਾਤਸ਼ਾਹ, ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣਾ ਸਭਨਾਂ ਦੇ ਸਿਰ ਤੇ।
ਅਰਦਾਸਾਂ ਬੇਨਤੀਆਂ ਕਰਿਆ ਕਰੋ ਭਾਈ।
ਅਰਦਾਸਾਂ ਬੇਨਤੀਆਂ ਕਰਿਆ ਕਰੋ ਭਾਈ।
ਆਓ ਸਾਰੇ ਜਾਣੇ ਰਲ ਕੇ ਪੜ੍ਹ ਲਈਏ, ਸਤਿਗੁਰਾਂ ਦੇ ਚਰਨਾਂ ਤੇ ਬੇਨਤੀਆਂ ਕਰ ਲਈਏ ਭਾਈ।
ਆਓ ਸਾਰੇ ਜਾਣੇ ਰਲ ਕੇ ਪੜ੍ਹ ਲਈਏ, ਸਤਿਗੁਰਾਂ ਦੇ ਚਰਨਾਂ ਤੇ ਬੇਨਤੀਆਂ ਕਰ ਲਈਏ ਭਾਈ।
ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।
ਚਰਨਾਂ ਦੇ ਕੋਲ ਮੇਰਾ ਮਨ ਡੋਲੇ ਨਾ, ਮੈਨੂੰ ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ। ਰੱਖ ਚਰਨਾਂ ਦੇ ਕੋਲ, ਮੇਰਾ ਮਨ ਡੋਲੇ ਨਾ।